ਤੇ ਹੁਣ ਕਬੀਰ ਜੀ ਦੇ ਸ਼ਲੋਕ ਬੜੇ ਡਾਢੇ ਆ। ਕਬੀਰ ਜੀ ਤਾਂ ਬਹੁਤ ਸੂਰਮੇ ਸਨ, ਡਰੇ ਹੀ ਨਹੀਂ ਕਿਸੇ ਕੋਲੋਂ। ਆ ਸਟੇਟ ਵੇਖਿਆ, ਪੰਡਤਾਂ ਦੇ ਮੂੰਹ ਤੇ ਕਿਹਾ, ਮੁਸਲਮਾਨਾਂ ਦੇ ਵੀ ਕਿਹਾ। ਸੋ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਸਿਮਰਨੀ ਹੁੰਦੀ ਮਾਲਾ। ਇਹ ਕਬੀਰ ਮੇਰੀ ਜੀਭ ਉੱਤੇ ਵਾਹਿਗੁਰੂ, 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 ਰਾਮ ਹੁੰਦਾ ਰੋਮ ਰੋਮ ਵਿੱਚ ਵਸਿਆ ਹੋਇਆ ਵਾਹਿਗੁਰੂ। ਰਾਮ ਰੋਮ ਰੋਮ ਵਿੱਚ। ਤੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਵਸ ਰਿਹਾ ਮੇਰੀ ਜੀਭ ਉੱਤੇ, ਹਰ ਵੇਲੇ ਵਾਹਿਗੁਰੂ ਹੁੰਦਾ ਰਹਿੰਦਾ। ਇਹੀ ਮੇਰੀ ਮਾਲਾ। ਮਾਲਾ ਤਾਂ ਦਿਖਾਵਾ ਹੈ, ਮੈਂ ਕਿਹਾ ਮਾਲਾ ਤਾਂ ਪਖੰਡ ਹੈ। ਆਦਿ ਜੁਗਾਦਿ ਸਗਲ ਭਗਤ, ਆਦਿ ਜੁਗਾਦਿ, ਆਦਿ ਸਗਲ ਭਗਤ ਤਾ ਕੋ ਸੁਖ ਬਿਸਰਾਮ। ਬਿਸਰਾਮ ਹੁੰਦਾ ਟਿਕਾਊ, ਸ਼ਾਂਤੀ, ਟਿਕਾਣਾ, ਅਡੋਲਤਾ। ਜਦੋਂ ਤੋਂ ਸ੍ਰਿਸ਼ਟੀ ਬਣੀ ਆਦਿ ਤੋਂ, ਸਾਰੇ ਭਗਤ ਇਹੀ ਵਾਹਿਗੁਰੂ ਨਾਮ ਸਿਮਰਦੇ ਆਏ ਹਨ, ਕਿਉਂਕਿ ਆਦਿ ਗੁਰੂ ਨਾਨਕ ਆਦਿ ਹਨ। ਨਾਮ ਦੀ ਦਾਤ ਕਿਹਨੇ ਦਿੱਤੀ ਭਗਤਾਂ ਨੂੰ? ਦੱਸੋ, ਕੋਈ ਹੋਰ ਦੇਣ ਵਾਲਾ ਹੈਗਾ? ਖੋਜ ਹੈ ਥੋੜ੍ਹੀ, ਤੁਸੀਂ ਖੋਜੋ, ਗੁਰੂ ਨਾਨਕ ਪਾਤਸ਼ਾਹ ਤੋਂ ਬਗੈਰ ਵਾਹਿਗੁਰੂ ਨਾਮ ਦੀ ਦਾਤ ਕੋਈ ਦੇ ਹੀ ਨਹੀਂ ਸਕਦਾ। ਕਿਉਂ? ਅੰਦਰ ਵਾਹਿਗੁਰੂ ਹੈ, ਸਰੀਰ ਅੰਦਰ ਵਾਹਿਗੁਰੂ ਹੈ, ਸਰੀਰ ਵਾਹਿਗੁਰੂ ਦੇ ਰਹਿਣ ਲਈ ਘਰ ਆ। ਤੇ ਵਾਹਿਗੁਰੂ ਕੌਣ ਹੈ? ਗੁਰੂ ਨਾਨਕ। ਗੁਰੂ ਨਾਨਕ ਕੌਣ ਹੈ? ਵਾਹਿਗੁਰੂ। ਤੇ ਭਗਤਾਂ ਨੂੰ ਨਾਮ ਦੀ ਦਾਤ ਕੌਣ ਦੇ ਸਕਦਾ ਹੈ? ਭਾਵੇਂ ਆਦਿ ਹੈ, ਜਦੋਂ ਵਾਹਿਗੁਰੂ ਬਣਿਆ ਉਦੋਂ ਗੁਰੂ ਨਾਨਕ ਬਣਿਆ, ਇੱਕੋ ਗੱਲ ਹੈ ਨਾ। ਉਹ ਨਿਰਗੁਣ ਸਰੂਪ ਹੈ, ਉਹ ਸਰਗੁਣ ਸਰੂਪ ਹੈ। ਤੇ ਉਹ ਗੁਰੂ ਨਾਨਕ ਪਾਤਸ਼ਾਹ ਨੇ ਹੀ ਸਾਰੀ ਸ੍ਰਿਸ਼ਟੀ ਨੂੰ ਸਮਝਾਇਆ ਨਾ। ਤੇ ਇਹੀ ਵਾਹਿਗੁਰੂ ਨਾਮ, ਸ੍ਰਿਸ਼ਟੀ ਜਦੋਂ ਤੋਂ ਬਣੀ ਹੈ, ਸਾਰੇ ਭਗਤ ਇਹੀ ਵਾਹਿਗੁਰੂ ਨਾਮ ਸਿਮਰਦੇ ਆਏ ਹਨ। ਤੇ ਉਸ ਦਾ ਵਾਹਿਗੁਰੂ ਨਾਮ ਹੀ ਭਗਤਾਂ ਲਈ ਸੁੱਖ ਤੇ ਸ਼ਾਂਤੀ ਦਾ ਕਾਰਨ ਹੈ, ਸ਼ਾਂਤੀ ਦਾ ਟਿਕਾਣਾ ਹੈ। ਕਬੀਰ ਮੇਰੀ ਜਾਤ ਕੋ ਸਭ ਕੋ ਹਸਣੇਹਾਰ। ਮੈਂ ਦੇਖਿਆ ਨਾ ਪੰਡਤ ਲੋਕ, ਇਹ ਬੜੇ ਹਰਾਮਖੋਰ ਆ, ਇਹ ਤੇਰੇ ਮੂੰਹ ਤੇ ਲਿਖੀ ਜਾਤ। ਕਬੀਰ ਮੇਰੀ ਜਾਤ ਨੂੰ ਹਰੇਕ ਬੰਦਾ ਹੱਸਦਾ ਹੁੰਦਾ ਸੀ, ਮਖੌਲ ਕਰਦਾ ਹੁੰਦਾ ਸੀ। ਜੁਲਾਹਿਆਂ ਦੀ ਜਾਤ ਨੂੰ ਹਰ ਕੋਈ ਮਖੌਲ ਕਰਦਾ, ਤੇਰੀ ਨੀਵੀਂ ਜਾਤ, ਸ਼ਡਿਊਲ ਕਾਸਟ ਹੈ ਤੂੰ। ਬਲਿਹਾਰੀ ਇਸ ਜਾਤ ਕੋ ਜੈ ਜਪਿਓ ਸਿਰਜਣਹਾਰ। ਪਰ ਹੁਣ ਮੈਂ ਇਸ ਜਾਤ ਤੋਂ ਸਦਕੇ ਜਾਂਦਾ, ਜਾਤ ਹੁੰਦੀ ਨਹੀਂ ਤੇ ਮੂੰਹ ਤੇ ਥੋੜ੍ਹਾ ਲਿਖੀ ਆ। ਇਸ ਵਿੱਚ ਜੰਮ ਕੇ ਮੈਂ ਕਰਤਾਰ ਦੀ ਬੰਦਗੀ ਕੀਤੀ ਤੇ ਮੈਨੂੰ ਪ੍ਰਾਪਤੀ ਹੋ ਗਈ। ਦੇਖੋ ਨਾ, ਜੇ ਮੈਂ ਜੁਲਾਹਾ ਸੀ ਤੇ ਮੈਨੂੰ ਵਾਹਿਗੁਰੂ ਬਖਸ਼ਿਸ਼ ਨਾ ਕਰਦਾ। ਵਾਹਿਗੁਰੂ ਨੇ ਮੈਨੂੰ ਕਦੀ ਵੀ ਨਹੀਂ ਕਿਹਾ ਤੂੰ ਜੁਲਾਹਾ ਹੈ ਜਾਤ ਦਾ, ਤੇਰੇ ਤੇ ਬਖਸ਼ਿਸ਼ ਨਹੀਂ ਕਰਨੀ। ਗੁਰੂ ਸਾਹਿਬ ਨੇ ਮੈਨੂੰ ਨਾਮ ਦੀ ਦਾਤ ਦੇਣ ਲੱਗਿਆ ਵੀ ਨਹੀਂ ਕਿਹਾ ਭਾਈ ਤੂੰ ਨੀਵੀਂ ਜਾਤ ਹੈ। ਕਬੀਰ ਡਗਮਗ ਕਿਆ ਕਰੇ, ਕਹਾਂ ਡੁਲਾਵੇਂ ਜੀਉ। ਡਗਮਗ ਕੀ ਕਰਨਾ, ਸਾਨੂੰ ਸਮਝਾ ਰਿਹਾ। ਉਹ ਕਬੀਰ ਵਾਹਿਗੁਰੂ ਨੂੰ ਪਾਉਣਾ ਹੈ ਨਾ, ਵਾਹਿਗੁਰੂ ਦੇ ਮਿਲਾਪ ਦੀ ਹੋਰ ਕਿਹੜੇ ਪਾਸੇ ਮਨ ਨੂੰ ਭਟਕਾ ਰਿਹਾ? ਜੇ ਵਾਹਿਗੁਰੂ ਨੂੰ ਮਿਲਣਾ ਹੈ ਤੇ ਹੋਰ ਕਿਹੜੇ ਪਾਸੇ ਮਨ ਨੂੰ ਭਟਕਾ ਰਿਹਾ? ਵਾਹਿਗੁਰੂ ਦੇ ਸਿਮਰਨ ਵੱਲੋਂ ਕਿਉਂ ਜੱਕੋ ਤੱਕੋ ਕਰਦਾ ਰਹਿੰਦਾ? ਵਾਹਿਗੁਰੂ ਬੋਲ, ਵਾਹਿਗੁਰੂ, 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 ਵਾਹਿਗੁਰੂ। ਸੁਰਤੀ ਜਿਸ ਦਿਨ ਮਨ ਟਿਕ ਗਿਆ ਨਾ, ਉਸ ਦਿਨ ਪਤਾ ਲੱਗਣਾ ਗੁਰੂ ਨਾਨਕ ਕੌਣ ਸੀ। ਜਿਸ ਦਿਨ ਮਨ ਟਿਕਿਆ, ਪਤਾ ਲੱਗਣਾ ਗੁਰੂ ਗ੍ਰੰਥ ਸਾਹਿਬ ਜੀ ਕੀ ਆ। ਜਿਸ ਦਿਨ ਮਨ ਟਿਕ ਗਿਆ, ਵਾਹਿਗੁਰੂ ਨਾਲ ਗੱਲ ਹੋ ਜਾਣੀ। ਜਿਸ ਦਿਨ ਮਨ ਟਿਕ ਗਿਆ, ਤੁਹਾਨੂੰ ਪਤਾ ਲੱਗ ਜਾਣਾ ਮੈਂ ਸਰੀਰ ਹੈ ਹੀ ਨਹੀਂ। ਸਰਬ ਸੁਖ ਕੋ ਨਾਇਕੋ RAM ਨਾਮ ਰਸ, ਰਸ ਅੰਮ੍ਰਿਤ ਰਸ, ਰਸ ਪੀਓ ਅੰਮ੍ਰਿਤ ਰਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ। ਜਦੋਂ ਮਨ ਟਿਕ ਗਿਆ, ਸੁੰਨ ਸਮਾਧ ਹੋ ਗਈ ਨਾ, ਤਾਂ ਦਸਮ ਦਵਾਰ ਚੋਂ ਅੰਮ੍ਰਿਤ ਪੀਏਗਾ, ਅੰਮ੍ਰਿਤ। ਇਹ ਵਾਹਿਗੁਰੂ ਨਾਮ ਹੀ ਸਾਰੇ ਸੁੱਖਾਂ ਦਾ ਪ੍ਰੇਰਕ ਹੈ। ਸਾਰੇ ਸੁੱਖ ਵਾਹਿਗੁਰੂ ਆਪ ਹੀ ਦੇਣ ਜੋਗਾ ਹੈ। ਕਬੀਰ ਕੰਚਨ ਕੇ ਕੁੰਡਨ ਬਣੇ, ਕੰਚਨ ਕੇ ਉੱਪਰ ਲਾਲ ਜੜਾਊ। ਕੰਚਨ ਹੁੰਦਾ ਸੋਨਾ, ਤੇ ਉੱਪਰ ਹੀਰੇ ਜੜੇ ਹੋਏ ਆ। ਇਹ ਕਬੀਰ ਜੇ ਸੋਨੇ ਦੇ ਵਾਲੇ ਬਣੇ ਹੋਣ, ਉਹਨਾਂ ਵਾਲਿਆਂ ਉੱਤੇ ਲਾਲ ਜੜੇ ਹੋਣ, ਤਾਂ ਵਾਲੇ ਲੋਕਾਂ ਦੇ ਕੰਨਾਂ ਵਿੱਚ ਪਾਏ ਹੋਣ। ਦੀਸੇ ਦਾਝੇ ਕਾਨ ਜਿਉ ਜਿਨ ਮਨ ਨਾਹੀ ਨਾਉ। ਕਾਨਾ ਸੜ ਜਾਏ, ਕਦੀ ਦੇਖਿਆ? ਮੈਂ ਦੇਖਿਆ। ਕਾਨੇ ਨੂੰ ਅੱਗ ਲੱਗ ਗਈ, ਕਾਨਾ ਸੜ ਗਿਆ, ਅੰਦਰੋਂ ਸੜ ਜਾਂਦਾ, ਬਾਹਰੋਂ ਲਿਸ਼ਕਦਾ। ਪਰ ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਨਾਮ ਨਹੀਂ ਵਸਦਾ, ਉਹਨਾਂ ਦੇ ਕੁੰਡਲ ਸੜੇ ਹੋਏ ਕਾਨਿਆਂ ਵਾਂਗ ਦਿਖਦੇ ਹਨ, ਜੋ ਬਾਹਰੋਂ ਤਾਂ ਲਿਸ਼ਕਦੇ ਹਨ, ਪਰ ਅੰਦਰੋਂ ਸੁਆਹ ਹੀ ਹੁੰਦੇ ਹਨ। ਕਾਨਾ ਅੰਦਰੋਂ ਸੜ ਜਾਂਦਾ, ਬਾਹਰੋਂ ਉਹਦੀ ਲਿਸ਼ਕ ਨਹੀਂ ਜਾਂਦੀ, ਬਾਹਰ ਲਿਸ਼ਕਦਾ, ਸੜ ਗਿਆ ਅੰਦਰੋਂ। ਕਬੀਰ ਐਸਾ ਏਕ ਆਧ ਜੋ ਜੀਵਤ ਮਿਰਤਕ ਹੋਏ। ਬਸ ਇੱਕ ਲਾਈਨ ਆ ਗਈ ਨਾ, ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਦੀ ਲੋੜ ਨਹੀਂ। ਜੀਵਤ ਜੀਂਦਿਆਂ, ਮਰਤਕ ਹੋਏ ਸਰੀਰ ਨੂੰ ਛੱਡ ਦੇਵੇ, ਮਾਰ ਦੇਵੇ, ਮਰ ਦੇਵੇ। ਦੁਨੀਆ ਵਿੱਚ ਰਹਿ ਰਿਹਾ, ਸਰੀਰ ਵਿੱਚ ਰਹਿ ਰਿਹਾ, ਪਰਿਵਾਰ ਵਿੱਚ ਰਹਿ ਰਿਹਾ। ਹਾਂ, ਸਿਰਾ ਛੱਡ ਦੇ, ਇਹ ਗੰਦਾ ਨਾਲਾ, ਸਟਿੰਕਿੰਗ ਗਟਰ ਹੈ। ਇਹਦੇ ਵਿੱਚ ਕੋਈ ਗੱਲ ਵਾਹਿਗੁਰੂ ਨੇ ਐਸੀ ਨਹੀਂ ਲਿਖੀ ਕਿ ਇਹਦੇ 'ਚ ਇੱਕ ਵੀ ਦੈਵੀ ਗੁਣ ਹੋਵੇ। ਤੁਹਾਡੀ ਗੱਲ ਮਨ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮਨ ਦੀ ਖੁਰਾਕ ਜੋ ਕੁਰਹਿਤ ਗੁਰੂ ਸਾਹਿਬ ਨੇ ਕਹੀ, ਪਰ ਔਰਤ ਸੋਹਣਾ ਰਹਿਣ ਦਾ ਸ਼ੌਕੀਨ, ਵਾਲ ਕੱਟ ਦਿਓ, ਵੈਕਸਿੰਗ ਕਰੋ, ਥ੍ਰੈਡਿੰਗ ਕਰੋ। ਵਾਹਿਗੁਰੂ ਨੇ ਗਲਤ ਦਿੱਤੇ ਭਰਵੱਟੇ। ਵਾਹਿਗੁਰੂ ਨੇ ਮੇਰੀ ਬਾਂਹ ਤੇ ਜਿਹੜੇ ਵਾਲ ਪਾਏ ਆ ਗਲਤ ਆ, ਆਰਮ ਪਿਟ 'ਚ ਵਾਲ ਪਾਏ ਗਲਤ ਦਿੱਤੇ, ਵਾਹਿਗੁਰੂ ਗਲਤ ਆ। ਮੈਂ ਠੀਕ ਆਪਣੇ ਤਰ੍ਹਾਂ ਜੀਣਾ ਚਾਹੁੰਦਾ। ਦਾੜ੍ਹੀ ਕੱਟ ਦਿਓ, ਮੈਨੂੰ ਕੋਈ ਗਿਆਨੀ ਨਾ ਕਵੇ। ਕੇਸ ਕੱਟ ਦਿਓ, ਖਾਓ ਪੀਓ ਐਸ਼ ਕਰੋ, ਆਪਾਂ ਕੀ ਲੈਣਾ ਵਾਹਿਗੁਰੂ ਕੋਲੋਂ? ਸੋ ਵਾਹਿਗੁਰੂ ਮਿਰਤਕ ਕਹਿਣਾ ਸੌਖਾ ਹੈ। ਮੇਰਾ ਖਿਆਲ ਹੈ ਆਪਣਾ ਗਰੁੱਪ ਹੈ ਨਾ, ਸਾਡੇ ਗਰੁੱਪ 'ਚ ਅਜੇ ਕੋਈ ਮਰਿਆ ਨਹੀਂ।
ਸਰੀਰ ਪੱਖੋਂ ਮਰਨਾ ਬਹੁਤ ਔਖਾ ਆ। ਸਰੀਰ ਨਹੀਂ ਛੱਡਦਾ। ਅਸੀਂ ਤਾਂ ਚਾਹੁੰਦੇ ਹਾਂ ਸਰ ਜਿਹੜੀ ਹੈ, ਸਰੀਰ ਨਹੀਂ, ਉਹ ਚੰਡਾਲ ਚੌਂਕੜੀ ਆ ਨਾ, ਮਨ ਸਰੀਰ ਮਾਇਆ ਵਿਕਾਰ, ਇਹ ਨਹੀਂ ਛੱਡਦੀ। ਫਿਰ ਚਾਰ ਨਦੀਆਂ ਚੱਲ ਰਹੀਆਂ ਨਾ ਅੱਗ ਦੀਆਂ, ਉਹ ਨਹੀਂ ਛੱਡਦੀਆਂ। ਈਰਖਾ ਨਾ, ਈਰਖਾ ਅੱਗ, ਉਹ ਸਾਨੂੰ ਸਾੜ ਦਿੰਦੀ ਹੈ। ਜਦ ਸਾੜ ਹੀ ਦਿੱਤਾ ਤੇ ਫਿਰ ਅਸੀਂ ਕੀ ਖੱਟਾਂਗੇ? ਉਹ ਸਾੜ ਦਿੰਦੀ ਈਰਖਾ। ਕਿਸੇ ਨਾਲ ਈਰਖਾ, ਗੁਰੂ ਨਾਨਕ ਨਾਲ ਈਰਖਾ, ਉਹ ਸਾੜ ਦਿੰਦੀ ਆ। ਬਸ ਉਹ ਨਹੀਂ ਚੰਗਾ, ਉਹ ਨਹੀਂ ਚੰਗਾ, ਉਹ ਨਹੀਂ, ਈਰਖਾ ਅੰਦਰ ਸਾੜਾ ਆ, ਉਹ ਸਾੜ ਦਿੰਦਾ। ਸਾਡੀ ਕੋਈ ਸੁਣਦਾ ਹੀ ਨਹੀਂ ਫਿਰ ਬਸ। ਇਹ ਵਾਹਿਗੁਰੂ ਜੀ ਮਿਰਤਕ ਹੋਏ, ਜੀਵਤ ਮਿਰਤਕ ਹੋਏ। ਜੀਂਦਿਆਂ ਗੁਰੂ ਨਾਨਕ ਪਾਤਸ਼ਾਹ ਕੋਈ ਕੁਰਹਿਤ ਕਰਦੇ ਸਨ? ਉਹਨੂੰ ਕਹਿੰਦੇ ਮਿਰਤਕ ਹੋਏ। ਗੁਰੂ ਨਾਨਕ ਪਾਤਸ਼ਾਹ ਸਭ ਦਾ ਭਲਾ ਸੋਚਦੇ ਸਨ, ਸਭ ਨੂੰ ਨਾਮ, 3 ਕਰੋੜ ਨੂੰ ਨਾਮ ਦੀ ਦਾਤ ਦੇ ਦਿੱਤੀ। ਕੋਈ ਐਸੀ ਕੁਰਹਿਤ, ਸਿਰ ਕੋਈ ਮੁੰਨਿਆ ਜਾਂ ਵਾਲ ਕੋਈ ਕੱਟਿਆ? ਉਹਨਾਂ ਨੇ ਇਹੋ ਹੀ ਦੱਸਿਆ, ਸਰੀਰ ਗੁਰੂ ਨਾਨਕ ਦਾ ਭਾਈ, ਤੂੰ ਗੁਰੂ ਨਾਨਕ ਦੀ ਦਾੜ੍ਹੀ ਕਰਤੀ, ਗੁਰੂ ਨਾਨਕ ਦੀ ਥ੍ਰੈਡਿੰਗ ਕਰਾਤੀ, ਗੁਰੂ ਨਾਨਕ ਦੀ ਵੈਕਸਿੰਗ ਕਰਾਤੀ। ਇਹ ਸਰੀਰ ਗੁਰੂ ਨਾਨਕ ਦਾ ਭਾਈ, ਇਹਦੇ ਨਾਲ ਸਾਬਤ ਸੂਰਤ ਵਾਹਿਗੁਰੂ ਨੇ ਬਣਾਇਆ ਨਾ। ਭਾਈ ਸਾਹਿਬ ਜੀ, ਜਿੱਥੇ ਵਾਲ ਦਿੱਤੇ, ਰੋਮ ਦਿੱਤੇ, ਕੇਸ ਦਿੱਤੇ, ਵਾਹਿਗੁਰੂ ਨੇ ਦਿੱਤੇ ਆ ਨਾ, ਫਿਰ ਉਹਨੂੰ ਕਟਿੰਗ ਕਿਉਂ ਕਰਦੇ ਆ? ਇਹ ਮਤਲਬ ਤੂੰ ਵਾਹਿਗੁਰੂ ਦੇ ਬਰਖਲਾਫ ਹੈ। ਵਾਹਿਗੁਰੂ, ਸਰੀਰ ਵਾਹਿਗੁਰੂ ਦਾ, ਤੂੰ ਪੰਗਾ ਲਈ ਜਾਂਦਾ ਉਹਦੇ ਨਾਲ। ਫਿਰ ਕਿਹਾ ਨਸ਼ਾ ਨਹੀਂ ਕਰਨਾ, ਕਰੈਕਟਰਲੈਸ ਨਹੀਂ ਹੋਣਾ, ਨਸ਼ਾ ਨਹੀਂ ਕਰਨਾ ਤੇ ਕਟਿੰਗ ਵਟਿੰਗ ਨਹੀਂ ਕਰਨੀ। ਵਾਹਿਗੁਰੂ ਜੀ, ਇਹ ਬੜੀ ਔਖੀ ਖੇਡ ਆ। ਆਪਾਂ ਵੱਢੀ ਲੈ ਲੈਂਦੇ ਹਾਂ। ਕੌਣ ਲੈ ਰਿਹਾ? ਤੇਰਾ ਮਨ। ਉਹ ਚੰਡਾਲ ਚੌਂਕੜੀ ਹੈ ਨਾ, ਉਹ ਵੱਢੀ ਲੈ ਰਹੀ ਹੈ। ਝੂਠ ਬੋਲੀ ਜਾਂਦਾ, ਠੱਗੀ ਜਾਂਦਾ। ਉਹ ਇੱਕ ਹੁਣੇ ਮੇਰੇ ਘਰ ਪਲੰਬਰ ਆਇਆ, ਕਹਿੰਦਾ 600 ਦੀ ਚੀਜ਼ ਆ ਅਸਲੀ ਓਰੀਜਨਲ। ਮੈਂ ਤੈਨੂੰ ਪਲੰਬਰ ਵੀ ਹਰ ਬੰਦਾ ਕਿਵੇਂ ਠੱਗੀ ਮਾਰਦਾ। 200 ਦੀ ਦੂਸਰੀ ਕੰਪਨੀ ਬਣਾਤੀ, ਡੁਪਲੀਕੇਟ ਕੰਪਨੀ ਨੇ, ਉਹ 200 ਨੂੰ 600 ਕਰਕੇ ਵੇਚ ਰਿਹਾ। ਤੇ ਫਿਰ ਠੱਗੀ ਨਹੀਂ ਹੈ? ਸੁਧੀ ਠੱਗੀ ਆ। ਕਿੰਨਾ? 300% ਪ੍ਰੋਫਿਟ। ਵਾਹਿਗੁਰੂ, ਇਹ ਠੱਗੀ ਆ, ਝੂਠ ਮਾਰਿਆ। ਦੇਖਣਾ, ਲਬ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ, ਤਿੰਨੇ ਗੱਲਾਂ ਕਰ ਗਿਆ। ਮੇਰੇ ਵਾਹਿਗੁਰੂ, ਸੱਚ ਕਿੱਥੇ ਆ? ਕਹੀਂ ਨਾ ਸੱਚ ਰਹਿਓ, ਸੱਚ ਕਿਤੇ ਨਹੀਂ ਰਿਹਾ। ਕਿਉਂ? ਉਹ ਜਿਹੜਾ ਮਨ ਹੈ ਨਾ, ਮਾਇਆ, ਮਾਇਆ, ਹੁਣ ਮਾਇਆ ਨੇ ਆਪਣਾ ਕੰਮ ਕੀਤਾ, ਲੁੱਟ ਲਓ ਇਹਨੂੰ, ਆਇਆ ਲੁੱਟ ਲਓ। ਇਹ 600 ਦਾ ਹੀ ਆ, ਤੁਸੀਂ ਪਤਾ ਕਰ ਲਓ, ਪਤਾ ਕਰ ਲਓ, ਤੁਹਾਨੂੰ ਪਤਾ ਲੱਗੇਗਾ 600 ਹੀ ਆ ਓਰੀਜਨਲ। ਉਹ ਇਹ ਨਹੀਂ ਪਤਾ ਇਹ ਡੁਪਲੀਕੇਟ ਪਾਈ ਜਾਂਦਾ। ਮੇਰੇ ਵਾਹਿਗੁਰੂ, ਕਿੱਥੇ ਝੂਠ ਵੀ ਮਾਰਿਆ, ਠੱਗੀ ਵੀ ਕੀਤੀ, ਲਾਲਚ ਵੀ ਆ ਗਿਆ। ਲਬ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ, ਮੁਰਦਾਰ ਖਾ ਗਿਆ। ਇਹ ਪਤਾ ਨਹੀਂ ਮੈਂ ਮਰ। ਇਹੋ ਜਿਹੇ ਬੰਦੇ ਨੂੰ ਕਦੀ ਵਾਹਿਗੁਰੂ ਨਾਮ ਦੀ ਦਾਤ ਨਹੀਂ ਦਿੰਦਾ। ਨਹੀਂ, ਕਦੀ ਵਾਹਿਗੁਰੂ ਨਾਮ ਦੀ ਦਾਤ ਨਹੀਂ ਦਿੰਦਾ। ਇਹ ਬੜੀਆਂ ਗੱਲਾਂ ਵਾਹਿਗੁਰੂ। ਫਿਰ ਕਹਿ ਰਹੇ ਜੀ ਉਹ ਅੰਮ੍ਰਿਤਧਾਰੀ, ਘਰ ਜਾ ਕੇ ਸ਼ਰਾਬ ਪੀ ਲੈਣੀ, ਉਹਨੂੰ ਨਾਮ ਦੀ ਦਾਤ? ਘਰ ਜਾ ਕੇ ਟੀਵੀ ਦੇਖਦਾ, 12 ਵਜੇ ਤੱਕ ਸੌਂਦਾ, 9 ਵਜੇ ਉੱਠਦਾ। ਵਾਹਿਗੁਰੂ ਜੀ, ਇਹੋ ਜਿਹੇ ਬੰਦੇ ਨੂੰ ਨਾਮ ਦੀ ਦਾਤ ਨਹੀਂ ਦਿੰਦਾ ਵਾਹਿਗੁਰੂ। ਬੜੀ ਕੀਮਤੀ ਦਾਤ ਆ।
ਕਬੀਰ ਇਹ ਕੋਈ ਵਿਰਲਾ ਹੀ ਮਨੁੱਖ ਹੁੰਦਾ, ਵਿਰਲਾ ਹੀ ਗੁਰਸਿੱਖ ਹੈ, ਅੰਮ੍ਰਿਤਧਾਰੀ ਉਹ ਵੀ, ਨਾਮ ਜਪਣ ਵਾਲਾ ਉਹ ਵੀ। ਨਾਮ ਜਪਣ ਤੋਂ ਪਹਿਲਾਂ ਸਮਝ ਨਹੀਂ ਆਉਂਦੀ ਜੀਵਤ ਮਰਤ ਕੀ ਹੁੰਦਾ। ਜੋ ਦੁਨਿਆਵੀ ਸੁੱਖਾਂ ਵੱਲੋਂ ਬੇਪਰਵਾਹ ਰਹੇ, ਜੋ ਸਰੀਰ ਨੂੰ ਛੱਡ ਦੇਵੇ, ਮੁਕਤੀ ਲੈ ਲਵੇ, ਸਰੀਰ ਦੀ ਕੋਈ ਗੱਲ ਨਾ ਮੰਨੇ, ਚੰਡਾਲ ਚੌਂਕੜੀ ਦੀ ਕੋਈ ਗੱਲ ਨਾ ਮੰਨੇ, ਗੁਰਬਾਣੀ ਦੇ ਆਖੇ ਚ ਆ ਜਾਏ, ਹੁਕਮ ਵਿੱਚ ਆ ਜਾਏ, ਭਾਣੇ ਵਿੱਚ ਆ ਜਾਏ, ਬਸ ਉਹ ਪਹਿਲੀ ਪੌੜੀ ਆ, ਉਹਨੂੰ ਸਮਝੋ। ਸਾਰਾ ਗੁਰੂ ਗ੍ਰੰਥ ਸਾਹਿਬ ਉਹ ਪਹਿਲੀ ਪੌੜੀ ਦੀ ਅਖੀਰਲੀ ਲਾਈਨ ਤੇ ਚੱਲਦਾ, ਕਿਵ ਸਚਿਆਰਾ ਹੋਈਏ। ਮੈਂ ਵਾਹਿਗੁਰੂ ਹਾਂ? ਹਾਂ, ਤੂੰ ਵਾਹਿਗੁਰੂ ਹੈ। ਮੈਂ ਗੁਰੂ ਨਾਨਕ ਹਾਂ? ਹਾਂ, ਤੂੰ ਗੁਰੂ ਨਾਨਕ ਹੈ। ਤੇ ਮੈਂ ਫਿਰ ਗੁਰੂ ਨਾਨਕ ਕਿਵੇਂ ਬਣ ਜਾਵਾਂ? ਕਿਵ ਸਚਿਆਰ, ਸਚਿਆਰ ਹੁੰਦਾ ਪ੍ਰਕਾਸ਼ ਕਿਵੇਂ ਹੋ ਜਾਏ? ਕਿਵ ਕੂੜੇ ਟੁੱਟੇ ਪਾਲ, ਝੂਠ ਦੀ ਕੰਧ ਇਹੋ ਹੀ ਮਰਨਾ। ਇਹ ਜਿਹੜੀ ਝੂਠ ਦੀ ਕੰਧ ਮੇਰਾ ਸਰੀਰ ਹੈ ਨਾ, ਕਿਵੇਂ ਟੁੱਟ ਜਾਏ? ਇਹਦੇ ਵਿੱਚੋਂ ਚੰਡਾਲ ਚੌਂਕੜੀ, ਚਾਰ ਨਦੀਆਂ, ਈਰਖਾ, ਉਹ ਕਿਵੇਂ ਟੁੱਟ ਜਾਏ? ਸਰੀਰ ਕਿਵੇਂ ਖਤਮ ਹੋ ਜਾਏ? ਸਰੀਰ ਵੱਲੋਂ ਕਿਵੇਂ ਮਰ ਜਾਵਾਂ? ਗੁਰੂ ਸਾਹਿਬ ਕਹਿੰਦੇ ਹੁਕਮ ਦੇਖ, ਹੁਕਮ ਨੂੰ। ਕਿਵ ਸਚਿਆਰਾ ਹੋਈਏ, ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ। ਹੁਕਮ ਕੌਣ ਮੰਨੂ? ਗੁਰੂ ਨਾਨਕ। ਤੇ ਗੁਰੂ ਨਾਨਕ ਨੂੰ ਜਾਗਰਤ ਕਰਨ ਤੋਂ ਬਗੈਰ ਹੁਕਮ ਮੰਨਿਆ ਨਹੀਂ ਜਾਣਾ। ਅੰਮ੍ਰਿਤ ਛਕਣ ਤੋਂ ਬਗੈਰ ਗੁਰੂ ਨਾਨਕ ਜਾਗਦਾ ਨਹੀਂ। ਤੇ ਗੁਰੂ ਨਾਨਕ ਨੂੰ ਜਾਗਰਤ ਕਰੋ। ਹੁਣ ਕਹੋ ਉਹਨੂੰ ਵਾਹਿਗੁਰੂ ਹੁਕਮ, ਉਹ ਸਮਝੇਗਾ ਮੇਰਾ ਵਾਹਿਗੁਰੂ ਦਾ ਹੁਕਮ ਕੀ ਹੈ। ਗੁਰੂ ਨਾਨਕ ਸਮਝਦਾ, ਇਹ ਸਰੀਰ ਥੋੜ੍ਹਾ ਸਮਝਦਾ, ਇਹ ਚੰਡਾਲ ਚੌਂਕੜੀ ਥੋੜ੍ਹਾ ਸਮਝਦੀ ਹੈ, ਉਹ ਚਾਰ ਨਦੀਆਂ ਥੋੜ੍ਹਾ ਸਮਝਦੀਆਂ, ਈਰਖਾ ਥੋੜ੍ਹਾ ਸਮਝਦੀ ਹੈ। ਸਮਝਦਾ ਗੁਰੂ ਨਾਨਕ ਹੈ। ਦੈਵੀ ਗੁਣ ਗੁਰੂ ਨਾਨਕ ਕੋਲ ਹੈ, ਸਰੀਰ ਕੋਲ ਨਹੀਂ ਹੈਗੇ। ਔਗਣੀ ਭਰਿਆ ਇਹ ਸਰੀਰ ਹੈ, ਦੈਵੀ ਗੁਣ ਗੁਰੂ ਨਾਨਕ, ਉਹਨੂੰ ਜਾਗਰਤ ਕਰੋ। ਵਾਹਿਗੁਰੂ ਸਿਮਰਨ, ਅੰਮ੍ਰਿਤ ਵੇਲਾ ਉਹ ਮੰਗਦਾ ਹੈ। ਤੁਸੀਂ ਮੰਗੋ, ਕੀ ਮੰਗਦੇ? ਸਭ ਕੁਝ ਦੇ ਦਿੱਤਾ? ਹਾਂ। ਵਾਹਿਗੁਰੂ ਜੀ ਤੁਸੀਂ ਵੀ ਕੁਝ ਮੰਗਦੇ ਹੋ? ਹਾਂ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਵਾਹਿਗੁਰੂ ਅੰਮ੍ਰਿਤ ਵੇਲਾ ਦੇ ਦੇ, ਨਾਮ ਜਪਾਂ ਤੇ ਬਾਣੀ ਦੀ ਵਿਚਾਰ ਕਰਕੇ ਉਹ ਦੈਵੀ ਗੁਣ ਤੇਰੇ ਵਰਗੇ ਹਾਸਲ ਕਰ ਲਵਾਂ, ਮੈਂ ਗੁਰੂ ਨਾਨਕ ਬਣ ਜਾਵਾਂ, ਤੇਰੇ ਹੁਕਮ ਵਿੱਚ ਤੁਰਾਂ ਤੇ ਇਹ ਸਰੀਰ ਮੁਰਦਾ ਹੋ ਜਾਏ। ਸੁੱਖ ਸੋ ਬੇਪਰਵਾਹ ਰਹੇ, ਸੁੱਖ ਮਿਲੇ ਚਾਹੇ ਦੁੱਖ ਆਵੇ। ਨਹੀਂ, ਜਦੋਂ ਵਾਹਿਗੁਰੂ ਸਰੀਰ ਪੱਖੋਂ ਮਰ ਜਾਈਦਾ ਨਾ, ਫਿਰ ਦੁੱਖ ਨਹੀਂ ਆਉਂਦਾ। ਨਹੀਂ, ਦੁੱਖ ਓਨਾ ਚਿਰ ਹੈ ਜਿੰਨਾ ਚਿਰ ਸਾਡੀ ਅਟੈਚਮੈਂਟ ਸਰੀਰ ਨਾਲ ਆ। ਜਿਸ ਵੇਲੇ ਸਰੀਰ ਦੀ ਅਟੈਚਮੈਂਟ ਘਟ ਗਈ, ਸਾਲਵੇਸ਼ਨ ਕਹਿੰਦੇ ਆ, ਮੁਕਤੀ ਮਿਲ ਗਈ। ਆਪਾਂ ਦਸਮ ਦਵਾਰ ਦੀ ਗੱਲ ਕਰਦੇ ਆ, ਉੱਥੇ ਗੁਰੂ ਨਾਨਕ ਹੈ। ਤੇ ਜਦੋਂ ਅਸੀਂ ਸਰੀਰ ਨੂੰ ਛੱਡ ਕੇ ਬਾਹਰ ਗੁਰੂ ਨਾਨਕ ਕੋਲ ਆ ਗਏ, ਦੁੱਖ ਨਹੀਂ ਆਉਂਦਾ, ਤਕਲੀਫ ਨਹੀਂ ਆਉਂਦੀ, ਬਿਮਾਰੀ ਨਹੀਂ ਆਉਂਦੀ। ਮੈਂ ਕਿਹਾ ਸੱਪ ਨਹੀਂ ਲੜਦਾ ਕਦੇ ਕੋਈ ਚੀਜ਼ ਤੁਹਾਨੂੰ। ਕਿਉਂ? ਦੇਖੋ ਨਾ, ਹਾਥੀ ਨੇ ਕਬੀਰ ਜੀ ਤੇ ਪੈਰ ਕਿਉਂ ਨਹੀਂ ਰੱਖਿਆ? ਬੋਲੋ। ਕਹਿੰਦਾ ਹਾਥੀ ਨੂੰ ਵੀ ਪਤਾ ਹੈ ਇਹ ਭਗਤ ਬੰਦਾ ਹੈ। ਹਾਥੀ ਨੂੰ ਕਿਵੇਂ, ਹਾਥੀ ਵਿੱਚ ਵਾਹਿਗੁਰੂ ਨਹੀਂ? ਹਾਥੀ ਵਿੱਚ ਵਾਹਿਗੁਰੂ ਨਹੀਂ?
ਹਾਂ, ਇਹ ਗੱਲ ਬੜੀ ਸਮਝਣ ਦੀ ਹੈ। ਤੁਹਾਨੂੰ ਕੋਈ ਚੀਜ਼ ਲੜ ਨਹੀਂ ਸਕਦੀ। ਸੱਪ ਦਾ ਕਿਉਂ? ਤੁਹਾਡੀਆਂ ਨਜ਼ਰਾਂ ਵਿੱਚ ਉਹਨੂੰ ਮਾਰਨ ਦਾ ਪੱਖ ਹੀ ਨਹੀਂ ਕਿ ਮੈਂ ਇਹਨੂੰ ਮਾਰ ਦਿਆਂ। ਸੱਪ ਦੇਖਦਾ ਅੱਖਾਂ, ਇਹ ਮੈਨੂੰ ਮਾਰਨਾ ਚਾਹੁੰਦਾ ਤਾਂ ਲੜਦਾ, ਨਹੀਂ ਤਾਂ ਲੜਦਾ ਹੀ ਨਹੀਂ। ਉਹ ਕਿਉਂ ਲੜੇ? ਤੇ ਉਹਦਾ ਵੈਨਮ ਜਿਹੜਾ ਉਹ ਬੜਾ ਕੀਮਤੀ ਹੈ, ਜ਼ਹਿਰ ਬੜਾ ਕੀਮਤੀ ਜ਼ਹਿਰ ਹੈ। ਹਾਂ, ਇਸ ਤਰ੍ਹਾਂ ਇਹ ਗੱਲ, ਮਰਨਾ ਹੈ ਸਰੀਰ ਪੱਖੋਂ ਤੇ ਗੁਰੂ ਨਾਨਕ ਬਣਨਾ ਹੈ। ਬਸ ਹੌਲੀ ਹੌਲੀ ਗੁਰੂ ਸਾਹਿਬ ਨੂੰ ਕਹਿ ਦਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੈਂ ਅਜੇ ਤੱਕ ਗੁਰੂ ਨਾਨਕ ਨਹੀਂ ਬਣਿਆ। ਭਾਵੇਂ ਮੈਂ ਗੁਰੂ ਨਾਨਕ ਹਾਂ, ਸਰੀਰ ਗੁਰੂ ਨਾਨਕ ਦੇ ਰਹਿਣ ਲਈ ਘਰ ਆ, ਪਰ ਮੇਰੀਆਂ ਆਦਤਾਂ ਅਜੇ ਗੁਰੂ ਨਾਨਕ ਵਰਗੀਆਂ ਨਹੀਂ ਹੋਈਆਂ। ਸੋ ਵਾਹਿਗੁਰੂ ਬਖਸ਼ਿਸ਼ ਕਰ, ਕਿਰਪਾ ਕਰ ਮੇਰੇ ਵਾਹਿਗੁਰੂ, ਬਖਸ਼ਿਸ਼ ਕਰ। ਮਨੁੱਖਾ ਜਨਮ ਦਿੱਤਾ ਹੀ ਨਾ, ਤੇ ਫਿਰ ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਵਜਲ ਫੇਰਾ। ਦਾਤਿਆ। ਨਿਰਭਉ ਹੋਏ ਕਿਆ ਗੁਣ ਰਵੈ, ਜਤ ਪੇਖੂ ਤਤ ਸੋਏ, ਜਤ ਪੇਖੂ ਤਤ ਸੋਏ। ਇਹ ਤਾਂ ਦਸਮ ਦਵਾਰ ਦੀ ਗੱਲ ਆ, ਸਰੀਰ ਤਾਂ ਰੱਬ ਨੂੰ ਦੇਖਦਾ ਹੀ ਨਹੀਂ। ਇਹ ਗੱਲ ਦੀ ਪਰਵਾਹ ਨਾ ਕਰਦਾ ਹੋਇਆ ਉਸ ਵਾਹਿਗੁਰੂ ਦੇ ਗੁਣ ਗਾਏ, ਸਿਮਰਨ ਕਰੇ, ਸੁਰਤੀ ਜੋੜੇ, ਜਿਸ ਨੂੰ ਮੈਂ ਜਿੱਧਰ ਵੇਖਦਾ ਉੱਧਰ ਹੀ ਮੌਜੂਦ ਹੈ। ਇਹ ਤਾਂ ਵਾਹਿਗੁਰੂ ਗੁਰੂ ਨਾਨਕ ਰੱਬ ਨੂੰ ਦੇਖਦਾ ਹੈ, ਗੁਰੂ ਨਾਨਕ ਵਾਹਿਗੁਰੂ ਨੂੰ ਦੇਖਦਾ ਹੈ, ਸਰੀਰ ਨਹੀਂ ਦੇਖ ਸਕਦਾ। ਨੋ, ਜਿਹਨੂੰ ਦਰਸ਼ਨ ਹੋਏ ਉਹਨੂੰ ਹੀ ਪਤਾ, ਜਿਹਨੂੰ ਦਰਸ਼ਨ ਨਹੀਂ ਹੋਏ ਉਹ ਕੀ ਕਹੂਗਾ। ਤੇ ਸੰਤ ਹੁਣੇ ਹੀ ਕਹਿੰਦੇ, ਸੰਤ ਬਾਬਾ ਜੀ ਦੀ ਬੜੀ ਕਿਰਪਾ, ਇਹ ਲੰਬਾ ਚੋਲਾ ਪਾ ਕੇ ਠੱਗਦੇ ਲੋਕਾਂ ਨੂੰ, ਇਹਨਾਂ ਦਾ ਕੋਈ ਫਾਇਦਾ ਨਹੀਂ। ਵਾਹਿਗੁਰੂ ਇੱਕ ਗੱਲ ਯਾਦ ਰੱਖਣਾ, ਮੈਂ ਫਿਰ ਸਮਝਾ ਦਿੰਦਾ, ਸਾਡੇ ਅੰਦਰ ਵਾਹਿਗੁਰੂ ਦੀ ਜੋਤ, ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਜੋਤ ਰੂਪ ਹਰਿ ਆਪ ਤੁਸੀਂ ਤੇ ਮੈਂ ਕਹਾਇਓ। ਇਹ ਗੱਲ ਯਾਦ ਰੱਖਣਾ, ਜਿਹੜੀ ਜੋਤ ਗੁਰੂ ਨਾਨਕ ਅੰਦਰ ਸੀ ਉਹ ਜੋਤ ਸਾਡੇ ਅੰਦਰ ਵੀ ਆ। ਉਹ ਜੋਤ ਦਾ ਸਰੂਪ ਕੀ ਆ? ਜੋਤ ਰੂਪ ਹਰਿ ਆਪ ਅੰਦਰ ਕੌਣ ਆ? ਮੈਂ ਹੁਣ ਅਮਰਜੀਤ ਹਾਂ, ਅਮਰਜੀਤ ਨਾਂ ਰੱਖਿਆ। ਜੋਤ ਰੂਪ ਹਰਿ ਆਪ ਅਮਰਜੀਤ ਕਹਾਇਓ, ਜੋਤ ਰੂਪ ਹਰਿ ਆਪ ਸੁਖਦੇਵ ਕਹਾਇਓ, ਜੋਤ ਰੂਪ ਹਰਿ ਆਪ। ਉਹ ਹੁਣ ਰੱਬੀ ਜੋਤ ਦਾ ਗੁਰੂ ਨਾਨਕ ਵਰਗਾ ਸਰੀਰ ਸਾਡਾ ਹੈ, ਸਾਡਾ, ਉਹ ਵੀ ਗੁਰੂ ਨਾਨਕ ਹੈ। ਉਹ ਸਾਡੇ ਅੰਦਰ ਆਇਆ ਤੇ ਸਾਹ ਚੱਲਿਆ। ਆ ਹੁਣੇ ਹੀ ਸਾਡੇ ਇੱਕ ਅਬੋਰਸ਼ਨ ਹੋਇਆ ਵਾਹਿਗੁਰੂ, ਡਾਕਟਰ ਨੇ ਕਿਹਾ ਅੰਦਰ ਸਾਹ ਨਹੀਂ ਚੱਲਿਆ, ਜੋਤ ਹੀ ਨਹੀਂ ਆਈ। ਫਿਰ ਦੂਸਰੇ ਡਾਕਟਰ ਨੂੰ ਦਿਖਾਇਆ, ਪੂਰਾ ਡਾਊਟ ਕਲੀਅਰ, ਕਹਿੰਦਾ ਨਹੀਂ, ਤੁਹਾਡਾ ਜਿਹੜਾ ਬੱਚਾ ਅੰਦਰ ਉਹਦਾ ਸਾਹ ਨਹੀਂ ਚੱਲ ਰਿਹਾ, ਜਲਦੀ ਉਹਨੂੰ ਅਬੋਰਸ਼ਨ ਕਰੋ, ਨਹੀਂ ਤੇ ਮਾਂ ਮਰ ਸਕਦੀ ਹੈ। ਅਬੋਰਸ਼ਨ ਕਰਨਾ ਪੈ ਗਿਆ। ਗੁਰੂ ਨਾਨਕ ਆਇਆ ਹੀ ਨਹੀਂ। ਹੁਣ ਸਰੀਰ ਹੈਗਾ, ਗੁਰੂ ਨਾਨਕ ਆਇਆ ਨਹੀਂ। ਫਿਰ ਗੁਰੂ ਨਾਨਕ ਨਹੀਂ ਆਏਗਾ, ਸਾਹ ਨਹੀਂ ਚੱਲਦਾ। ਗੁਰੂ ਨਾਨਕ ਚਲਾ ਜਾਏਗਾ, ਸਾਹ ਬੰਦ ਹੋ ਜਾਏਗਾ। ਬਸ ਉਹ ਗੁਰੂ ਨਾਨਕ ਨੂੰ ਲੱਭਣਾ, ਕਿਸੇ ਨੂੰ ਨਹੀਂ ਲੱਭਣਾ। ਬਾਹਰੋਂ ਤੀਰਥਾਂ ਤੇ, ਪਹਾੜਾਂ ਤੇ, ਕੁੰਦਰਾਂ ਤੇ, ਤੱਟਾਂ ਤੇ, ਜੰਗਲਾਂ ਵਿੱਚ ਕੁਛ ਨਹੀਂ ਲੱਭਣਾ। ਅੰਦਰਲੇ ਗੁਰੂ ਨਾਨਕ ਨੂੰ ਲੱਭਣਾ ਤੇ ਗੁਰੂ ਦੀ ਮਿਹਰ ਨਾਲ ਲੱਭਣਾ। ਗੁਰੂ ਸਾਡੇ ਕੋਲ ਹੈ, ਉਹ ਗੁਰੂ ਸਾਡੇ ਕੋਲ ਹੈ ਜਿਹਨੂੰ ਵਾਹਿਗੁਰੂ ਮੱਥਾ ਟੇਕਦਾ।
ਵਾਹਿਗੁਰੂ ਦੇਖੋ, ਤੂੰ ਆਪੇ ਪੂਜੇ, ਤੂੰ ਪੂਜ ਕਰਾਵੇਂ ਸਤਿਗੁਰੂ ਕਾ ਸਿਰਜਣਹਾਰਿਆ। ਗੁਰੂ ਨਾਨਕ ਬਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਜਣਹਾਰਿਆ, ਤੂੰ ਆਪ ਇਹਨੂੰ ਮੰਨਦਾ, ਆਪ ਇਹਨੂੰ ਪੂਜਦਾ, ਆਪ ਇਹਨੂੰ ਮੱਥਾ ਟੇਕਦਾ, ਸਾਨੂੰ ਵੀ ਕਹਿਣਾ ਮੱਥਾ ਟੇਕੋ ਗੁਰੂ ਗ੍ਰੰਥ ਸਾਹਿਬ ਜੀ ਨੂੰ। ਤੇ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਦੈਵੀ ਗੁਣਾਂ ਦੇ ਭਰੇ ਪਏ ਆ। ਐਵੇਂ ਅਖੰਡ ਪਾਠ ਕਰਾਈ ਜਾਂਦੇ ਹੋ, ਸਹਿਜ ਪਾਠ ਕਰਾਈ ਜਾਂਦੇ, ਐਵੇਂ ਪਾਠ ਕਰੀ ਜਾਂਦੇ। ਇੱਕ ਪਾਠ ਇੱਕ ਲਾਈਨ ਸਮਝ ਆ ਜਾਏ ਤਾਂ ਬੜੀ, ਉਹਦੇ ਚ ਇੱਕ ਲਾਈਨ ਸਮਝ ਆ ਜਾਏ ਨਾ ਤੇ ਉਹ ਬੜੀ ਹੈ। ਵਾਹਿਗੁਰੂ ਕਿੱਧਰ ਜਾ ਰਹੇ ਅਸੀਂ? ਪਾਠਾਂ ਦੇ ਪਾਠ, ਲੜੀਆਂ ਦੀਆਂ ਲੜੀਆਂ, ਕੋਤਰੀ 1.25 ਲੱਖ ਪਾਠ। ਵਾਹਿਗੁਰੂ, ਦੁਨੀਆ ਨੂੰ ਬੇਵਕੂਫ ਬਣਾਈ ਜਾਂਦੇ ਆ। ਇੱਕ ਪਾਠ ਸਮਝ, ਇੱਕ ਲਾਈਨ ਪਾਠ। ਮੈਂ ਤੈਨੂੰ ਬੜੀ ਵਾਰੀ ਕਿਹਾ, ਆਨੰਦ ਭਇਆ ਮੇਰੀ ਮਾਂ ਇੱਕ ਮੇਰੇ ਵਰਗਾ ਆਪਣੇ ਆਪ ਨੂੰ ਸਮਝਦਾ ਸੀ ਮੈਂ ਬੜਾ ਪੜ੍ਹਿਆ ਲਿਖਿਆ, ਬਹੁਤ ਵਿਦਵਾਨ ਆ। ਗੁਰੂ ਸਾਹਿਬ ਨੇ ਕਿਹਾ ਅਨਪੜ੍ਹ ਬੰਦੇ ਨੂੰ ਸਮਝਾ ਦੇ। ਉਹਨੇ ਕਿਹਾ ਆਨੰਦ ਸਾਹਿਬ ਤੋਂ ਅਨਪੜ੍ਹ ਹੈ, ਇਹਨੂੰ ਆਨੰਦ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਉਹਨੇ ਪਹਿਲੀ ਲਾਈਨ ਪੜ੍ਹੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਉਹ ਬੰਦਾ ਹੀ ਉੱਠ ਗਿਆ। ਉਹ 4-5 ਦਿਨਾਂ ਬਾਅਦ ਗੁਰੂ ਸਾਹਿਬ ਨੇ ਪੁੱਛਿਆ, ਭਾਈ ਉਹਨੂੰ ਪੜ੍ਹਾਉਣਾ ਨਾ? ਕਹਿੰਦਾ ਹਾਂਜੀ, ਇੱਕ ਲਾਈਨ ਪੜ੍ਹਾਈ ਸੀ, ਮੁੜ ਕੇ ਆਏ ਨਹੀਂ। ਉਹ ਭਾਈ ਤੂੰ ਆਇਆ ਨਹੀਂ ਮੁੜ ਕੇ, ਮੈਂ ਅਨਪੜ੍ਹ, ਮੇਰੇ ਵਰਗਾ ਅਨਪੜ੍ਹ ਸੀ ਉਹ। ਕਹਿੰਦਾ ਦੇਖੋ ਜੀ, ਇਹਨੇ ਪੜ੍ਹਾਇਆ ਮੈਨੂੰ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਹਾਂਜੀ ਮਹਾਰਾਜ, ਸਤਿਗੁਰੂ ਮੈਂ ਪਾਇਆ, ਆਨੰਦ ਵਿੱਚ ਹੈਗਾ, ਮੈਂ ਹੋਰ ਪੜ੍ਹਾਈ ਕਰਕੇ ਕਰਨਾ ਕੀ ਹੈ? ਦੱਸੋ ਮੈਨੂੰ। ਗੁਰੂ ਸਾਹਿਬ ਮੇਰੇ ਸਾਹਮਣੇ, ਆਨੰਦ ਮੈਨੂੰ ਬਹੁਤ ਹੈ, ਬਹੁਤ ਆਨੰਦ ਹੈ, ਬਹੁਤ ਆਨੰਦ ਹੈ। ਤੇ ਮੈਂ ਆਪਾਂ ਪੜ੍ਹ ਕੇ ਹੋਰ ਲੈਣਾ ਕੀ ਹੈ? ਇਹ ਗੱਲ ਹੈ, ਜਿਨ੍ਹਾਂ ਨੂੰ ਸਮਝ ਆਇਆ, ਇੱਕ ਲਾਈਨ ਸਮਝ ਆ ਗਈ, ਪੜ੍ਹਨ ਦੀ ਐਡੀ ਲੋੜ ਨਹੀਂ ਹੈਗੀ। ਹਾਂ ਮਹਾਰਾਜ, ਇਹ ਬਹੁਤ ਜ਼ਰੂਰੀ ਹੈ। ਜਿੱਧਰ ਦੇਖਦਾ ਉੱਧਰ ਵਾਹਿਗੁਰੂ, ਇਹ ਗੁਰੂ ਨਾਨਕ ਦੇਖਦਾ, ਅੰਦਰਲਾ ਗੁਰੂ ਨਾਨਕ ਉਹ ਦੇਖਦਾ, ਸਰੀਰ ਨਹੀਂ ਦੇਖ, ਸਰੀਰ ਦੇਖ ਹੀ ਨਹੀਂ ਸਕਦਾ, ਇਹ ਤਾਂ ਹਾਥੀ ਜਿੱਡਾ ਪਾਗਲ ਹੈ। ਕਬੀਰ ਜਾ ਦਿਨ ਹਉ ਮੂਆ, ਦੇਖਿਆ, ਹਉ ਮੂਆ, ਹਉਮੈ ਮਰ ਗਈ, ਪਾਛੇ ਭਇਆ ਆਨੰਦ। ਦੇਖਿਆ, ਕਬੀਰ ਵਾਹਿਗੁਰੂ ਦੇ ਸਿਮਰਨ ਕਰਨ ਨਾਲ ਜਦੋਂ ਮੇਰਾ ਮੈਂ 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 ਕਰਨ ਦਾ ਸੁਭਾਅ ਮੁੱਕ ਗਿਆ, ਉਹਨੂੰ ਪਤਾ ਲੱਗਾ ਮੈਂ ਹੈ ਹੀ ਨਹੀਂ, ਐਵੇਂ ਮੈਂ ਮੈਂ ਕਰੀ ਜਾਂਦਾ। ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਅੰਦਰ ਤਾਂ ਗੁਰੂ ਨਾਨਕ ਹੈ ਤੇ ਮੈਂ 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 ਕਰੀ ਜਾਂਦਾ। ਤਦੋਂ ਮੇਰੇ ਅੰਦਰੋਂ ਸੁੱਖ ਵੜ ਗਿਆ, ਤਦੋਂ ਮੇਰੇ ਅੰਦਰੋਂ ਸੁੱਖ ਵੜ ਗਿਆ। ਭਇਆ ਆਨੰਦ, ਪਾਛੇ ਭਇਆ, ਮੇਰੇ ਮਗਰ ਮਗਰ ਤੁਰਨ ਪਿਆ। ਪਾਛੇ ਆਨੰਦ ਤਾਂ ਮੇਰੇ ਮਗਰ ਮਗਰ ਤੁਰਨ ਪਿਆ। ਮੋਹਿ ਮਿਲਿਓ ਪ੍ਰਭ ਆਪਣਾ, ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੇ ਗੋਬਿੰਦ। ਮੇਰਾ ਸੁੱਖ ਹੀ ਨਹੀਂ ਬਣਿਆ, ਮੈਨੂੰ ਮੇਰਾ ਪਿਆਰਾ ਵਾਹਿਗੁਰੂ ਮਿਲ ਗਿਆ, ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਹੋ ਗਏ, ਵਾਹਿਗੁਰੂ ਦੇ ਦਰਸ਼ਨ ਹੋ ਗਏ, ਸੱਚਖੰਡ ਮੈਂ ਚਲਾ ਗਿਆ। ਹੁਣ ਮੇਰੇ ਸਾਥੀ ਗਿਆਨ ਇੰਦਰੇ ਵੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹਰ ਵੇਲੇ ਵਾਹਿਗੁਰੂ, ਹਰ ਵੇਲੇ ਵਾਹਿਗੁਰੂ ਨੂੰ ਯਾਦ ਕਰਦੇ ਰਹਿੰਦੇ। ਗਿਆਨ ਇੰਦਰੀਆਂ ਦੀ ਰੁਚੀ ਰੱਬ ਵਾਲੇ ਪਾਸੇ ਹੋ ਗਈ।
ਸੋ ਕਬੀਰ ਸਭ ਤੇ ਹਮ ਬੁਰੇ, ਇਹ ਵੀ ਇੱਕ ਗੱਲ ਬਹੁਤ ਚੰਗੀ ਹੈ। ਅਸੀਂ ਕਹਿੰਦੇ ਸਭ ਤੇ ਹਮ ਭਲੇ, ਮੈਂ ਹੀ ਚੰਗਾ, ਬਾਕੀ ਸਾਰੇ ਬੁਰੇ ਆ। ਇਹ ਅੰਦਰੋਂ ਮਨ ਬੋਲਦਾ, ਮਾਇਆ ਬੋਲਦੀ ਹੈ, ਹਉਮੈ ਬੋਲਦੀ ਹੈ। ਕਬੀਰ ਸਭ ਤੇ ਹਮ ਬੁਰੇ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਸਾਰੇ ਹੀ ਵਾਹਿਗੁਰੂ ਆ, ਸਾਰੇ ਹੀ ਗੁਰੂ ਨਾਨਕ ਆ, ਮੈਂ ਕਿਹਨੂੰ ਮਾੜਾ ਕਹਿਣਾ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਇਹ ਕਬੀਰ ਵਾਹਿਗੁਰੂ ਨਾਮ ਸਿਮਰ ਕੇ ਹੁਣ ਜਦੋਂ ਸੁਰਤੀ ਲੱਗ ਗਈ, ਮੈਨੂੰ ਮੈਂ ਮੈਂ ਕਰਨ ਦਾ ਸੁਭਾਅ ਹਟ ਗਿਆ, ਮੈਨੂੰ ਦਰਸ਼ਨ ਹੋ ਗਏ, ਮੈਂ ਦੇਖਿਆ ਸਾਰੇ ਹੀ ਵਾਹਿਗੁਰੂ ਆ, ਸਾਰੇ ਹੀ ਵਾਹਿਗੁਰੂ ਆ। ਤੇ ਮੈਨੂੰ ਇਹੋ ਜਾਪਦਾ ਹੈ ਕਿ ਮੈਂ ਸਭ ਨਾਲੋਂ ਮਾੜਾ, ਹਰੇਕ ਜੀਵ ਮੈਥੋਂ ਚੰਗਾ ਹੈ, ਸਾਰੇ ਗੁਰੂ ਨਾਨਕ ਆ। ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਇ। ਵਾਹਿਗੁਰੂ ਜਦੋਂ ਸੁਰਤੀ ਲੱਗ ਜਾਂਦੀ, ਤੁਹਾਡਾ ਅੰਦਰੋਂ ਗੁਰੂ ਨਾਨਕ ਪਾਤਸ਼ਾਹ ਬਾਹਰ ਆਉਂਦੇ ਨਾ, ਅੰਦਰਲਾ ਸਰੀਰ ਬਾਹਰ ਆਉਂਦਾ ਨਾ, ਜਦੋਂ ਬਾਹਰ ਆ ਕੇ ਦੇਖਦਾ ਤੇ ਉਹਨੂੰ ਜਿਵੇਂ ਐਕਸਰੇ ਅੰਦਰਲਾ ਪੱਖ ਦੱਸਦਾ ਨਾ, ਤੇ ਉਹ ਗੁਰੂ ਨਾਨਕ ਆਤਮਾ ਹੈ, ਜੀਵਾਤਮਾ, ਉਹ ਅੰਦਰਲਾ ਪੱਖ ਦੇਖ ਲੈਂਦੀ। ਜਦੋਂ ਅੰਦਰਲਾ ਬੰਦੇ ਨੂੰ ਦੇਖਦੀ, ਅੰਦਰ ਤਾਂ ਇਹ ਗੁਰੂ ਨਾਨਕ ਹੈ, ਤੇ ਸਾਰੇ ਗੁਰੂ ਨਾਨਕ ਹੈ। ਤੇ ਫਿਰ ਉਹ ਕਹਿੰਦਾ ਸਾਰੇ ਹੀ ਚੰਗੇ ਹੈ। ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਈ। ਨਿਰਾ ਇਹੀ ਨਹੀਂ, ਜਿਸ ਜਿਸ ਗੁਰਸਿੱਖ ਨੇ ਇਸ ਤਰ੍ਹਾਂ ਦਸਮ ਦਵਾਰ ਦੀ ਸੂਝ ਲੈ ਲਈ ਆ ਤੇ ਬਾਹਰ ਨਿਕਲ ਕੇ ਦੇਖਿਆ ਸਾਰੇ ਹੀ ਵਾਹਿਗੁਰੂ ਆ, ਉਹ ਵੀ ਮੈਨੂੰ ਆਪਣਾ ਮਿੱਤਰ ਮਾਲੂਮ ਹੁੰਦਾ। ਕਬੀਰ ਆਈ ਮੁਝੇ ਪੈ ਅਨੇਕ ਕਰੇ ਕਰ ਭੇਸ। ਦੇਖਿਆ ਕਬੀਰ, ਇਹ ਹਉਮੈ, ਇਹ ਮਾਇਆ, ਇਹ ਚੰਡਾਲ ਚੌਂਕੜੀ ਜਿਵੇਂ ਹੋਰਨਾਂ ਨੂੰ ਭਰਮਾਨ ਲਈ ਆਉਂਦੀ ਹੈ, ਜਿਵੇਂ ਮੇਰੇ ਕੋਲ ਵੀ ਕਈ ਸ਼ਕਲਾਂ ਵਿੱਚ ਆਈ, ਬੜੀ ਸ਼ਕਲਾਂ ਵਿੱਚ ਆਈ। ਇਹਦੇ ਬਹੁਤ ਪੁੱਤਰਾਂ ਨਾਲ ਮੋਹ ਪਾ ਦੂਗੀ। ਹਮ ਰਾਖੇ ਗੁਰ ਆਪਣੇ, ਕਿਹੜਾ ਗੁਰੂ? ਉਨ ਕੀਓ ਆਦੇਸ। ਗੁਰੂ ਦੱਸਣਾ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਸੋ ਮੈਨੂੰ ਮੇਰੇ ਪਿਆਰੇ ਗੁਰੂ ਨਾਨਕ ਪਾਤਸ਼ਾਹ ਨੇ ਇਸ ਤੋਂ ਬਚਾ ਲਿਆ। ਉਸ ਹਉਮੈ ਨੇ ਨਮਸਕਾਰ ਕੀਤੀ, ਮਤਲਬ ਚਲੀ ਗਈ, ਨਮਸਕਾਰ ਕੀ ਕਰਨੀ, ਕੋਈ ਜਨਾਨੀ ਥੋੜੀ, ਉਹਨੇ ਨਮਸਕਾਰ ਕੀਤੀ। ਉਹ ਹਉਮੈ ਬਦਲ ਕੇ ਨਿਮਰਤਾ ਬਣ ਗਈ। ਕਬੀਰ ਸੋਈ ਮਾਰੀਏ ਜੈ ਮੂਏ ਸੁਖ ਹੋਏ। ਕਬੀਰ, ਇਸ ਹਉਮੈ ਨੂੰ ਹੀ ਮਾਰਨਾ ਚਾਹੀਦਾ ਹੈ ਜਿਸ ਤੇ ਮਾਰਿਆ ਸੁੱਖ ਹੋ ਜਾਏ। ਸਰੀਰ ਨੂੰ ਛੱਡਣ ਦੀ ਕੋਸ਼ਿਸ਼ ਕਰੋ, ਸੁੱਖ ਹੀ ਸੁੱਖ ਹੈ ਰੇ। ਭਲੋ ਭਲੋ ਸਭ ਕੋ ਕਹੇ, ਬੁਰੋ ਨਾ ਮਾਨੋ ਕੋਇ। ਸੋ ਹਉਮੈ ਦੇ ਤਿਆਗ ਨਾਲ, ਸਰੀਰ ਦੇ ਤਿਆਗ ਨਾਲ, ਚੰਡਾਲ ਚੌਂਕੜੀ ਦੇ ਤਿਆਗ ਨਾਲ, ਸਰੀਰ ਨੂੰ ਮਾਰਨ ਨਾਲ ਹਰੇਕ ਮਨੁੱਖ ਸਲਾਹੁੰਦਾ ਹੈ। ਕੋਈ ਮਨੁੱਖ ਇਹ ਕੰਮ ਨੂੰ ਮਾੜਾ ਨਹੀਂ ਆਖਦਾ, ਨਿਮਰਤਾ ਆ ਜਾਂਦੀ ਨਾ। ਕਬੀਰ ਰਾਤੀ ਹੋਵ ਕਾਰੀਆਂ, ਹੋਵੈ ਕਾਰੀਆਂ, ਕਾਰੇ ਊਭੇ ਜੰਤ।
ਕਬੀਰ ਜਦੋਂ ਰਾਤਾਂ ਹਨੇਰੀਆਂ ਹੁੰਦੀਆਂ ਤਾਂ ਚੋਰ ਆਦਿ ਕਾਲੇ ਦਿਲਾਂ ਵਾਲੇ ਬੰਦੇ, ਕਾਲੇ ਊਭੇ ਜੰਤ, ਕਾਲੇ ਦਿਲਾਂ ਵਾਲੇ, ਕਾਲੇ ਕਾਰੇ ਜੰਤ, ਕਾਲੇ ਦਿਲਾਂ ਵਾਲੇ ਚੋਰ ਬੰਦੇ, ਵਿਕਾਰੀ ਬੰਦੇ ਆਪਣੇ ਘਰਾਂ ਤੋਂ ਉੱਠ ਖਲੋਂਦੇ ਹਨ, ਆਪਣੇ ਘਰਾਂ ਤੋਂ ਉੱਠ ਖਲੋਂਦੇ ਹਨ। ਲੈ ਫਾਹੇ ਉੱਠ ਧਾਪੇ ਸੇ ਜਾਨ ਮਾਰੇ ਭਗਵੰਤ। ਦੇਖਿਆ, ਜਿਹੜਾ ਵੀ ਗਲਤ ਕਰਦਾ ਹੈ ਕੰਮ ਨਾ, ਉਹਨੂੰ ਰੱਬ ਨਾਮ ਦੀ ਦਾਤ ਨਹੀਂ ਦਿੰਦਾ, ਮਾਰ ਦਿੰਦਾ, ਉਹਨੂੰ ਮਾਰ ਦਿਓ। ਉਹ ਫਿਰ ਸਰੀਰ ਨਾਲ ਜੁੜਿਆ ਰਹਿੰਦਾ, ਸਰੀਰ ਅੱਗੇ ਗੰਦਾ ਨਾਲਾ ਹੈ ਤੇ ਉਹ ਗੰਦਾ ਨਾਲੇ ਵਿੱਚ ਡੋਬ ਦਿੰਦਾ। ਹੁਣ ਆਪਾਂ ਕਹਿੰਦੇ ਉਹ ਤਾਂ ਬੜਾ ਸੋਹਣਾ ਜੀ ਰਿਹਾ, ਕਾਰ ਹੈ, ਨੌਕਰ ਹੈ, ਫੈਕਟਰੀਆਂ ਹੈਗਾ, ਤਾਂ ਗੰਦੇ ਨਾਲੇ ਵਿੱਚ ਹੀ ਆ। ਮਾਰੇ ਮੀਨ ਉਹਨੂੰ ਆਤਮਿਕ ਪੱਖੋਂ ਮਾਰ ਦਿੰਦਾ। ਉਹ ਕਦੀ ਵੀ ਬੰਦਾ ਰੱਬ ਦੀ ਗੱਲ ਨਹੀਂ ਸਮਝ ਸਕਦਾ, ਮਾਇਆ ਨਾਲ ਹੀ ਜੁੜਿਆ ਰਹੂਗਾ, ਉਹਦੇ ਨਾਲ ਹੀ। ਫਾਹੇ ਲੈ ਕੇ ਦੂਜਿਆਂ ਦੇ ਘਰ ਲੁੱਟਣ ਲਈ ਤੁਰ ਪੈਂਦੇ ਹਨ ਚੋਰ ਬੰਦੇ ਰਾਤ ਕਾਲੀਆਂ 'ਚ। ਪਰ ਯਕੀਨ ਜਾਣੋ, ਅਜਿਹੇ ਬੰਦੇ ਰੱਬ ਵੱਲੋਂ ਮਾਰੇ ਹੋਏ, ਮਾਰੇ ਹੋਏ ਦਾ ਭਾਵ ਹੈ ਰੱਬ ਨੇ ਉਹਨੂੰ ਕਦੀ ਅੰਮ੍ਰਿਤ ਦੀ ਦਾਤ ਨਹੀਂ ਦੇਣੀ, ਨਾਮ ਦੀ ਦਾਤ ਨਹੀਂ ਦੇਣੀ, ਕਦੀ ਆਪਣੇ ਬਾਰੇ ਦੱਸਣਾ ਹੀ ਨਹੀਂ। ਕਬੀਰ ਚੰਦਨ ਕਾ ਬਿਰਹਾ ਬਿਰਵਾ ਬਿਰਵਾ ਭਲਾ ਬਿਰਵਾ ਬੇੜਿਓ ਢਾਕ ਪਲਾਸ, ਢਾਕ ਪਲਾਸ, ਢੱਕ ਪਲਾਸ, ਆ ਛਿਛੜਾ, ਮਾੜਾ ਜਿਹਾ ਰੁੱਖ ਟੁੱਟਾ ਜਿਹਾ, ਅੱਖ ਛਿਛੜਾ। ਕਬੀਰ ਚੰਦਨ ਦਾ ਨਿੱਕਾ ਜਿਹਾ ਵੀ ਬੂਟਾ ਚੰਗਾ ਜਾਣੋ, ਭਾਵੇਂ ਉਹ ਢਾਕ ਪਲਾਸ ਆਦਿਕ ਵਰਗੇ ਰੁੱਖਾਂ ਨਾਲ ਘਿਰਿਆ ਹੋਇਆ ਵੀ ਹੋਵੇ, ਢਾਕ ਪਲਾਸ ਅੱਖ ਚਿਛੜਾ, ਉਹੀ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਭਾਈ ਉਹ ਢਾਕ ਪਲਾਸ ਵਰਗੇ ਨਿਕੰਮੇ ਰੁੱਖ ਵੀ ਜੋ ਚੰਦਨ ਦੇ ਨੇੜੇ ਉੱਗੇ ਹੋਏ ਹੁੰਦੇ ਹਨ, ਉਹ ਚੰਦਨ ਵਰਗੇ ਹੋ ਜਾਂਦੇ ਹਨ। ਗੁਰੂ ਦੀ ਸੰਗਤ ਕਰਨ ਨਾਲ ਵਿਕਾਰੀ ਬੰਦਾ ਵੀ ਗੁਰੂ ਨਾਨਕ ਬਣ ਜਾਂਦਾ ਹੈ। ਹਾਂਜੀ, ਗੁਰੂ ਦੀ ਚੰਦਨ ਕੌਣ ਹੈ? ਗੁਰੂ। ਗੁਰੂ ਦੀ ਸੰਗਤ ਕਰਨ ਨਾਲ ਵਿਕਾਰੀ ਬੰਦਾ ਵੀ ਗੁਰੂ ਨਾਨਕ ਬਣ ਜਾਂਦਾ। ਕਬੀਰ ਬਾਂਸ ਵਡਾਈ ਬੂਢਿਆ ਇਉ ਮਤ ਡੂਬੋ ਕੋਏ। ਇਹ ਕਬੀਰ ਬਾਂਸ ਦਾ ਬੂਟਾ ਉੱਚਾ ਲੰਮਾ ਸਿੱਧਾ ਆਕੜ ਵਾਲਾ ਮਾਣ ਵਿੱਚ ਡੁੱਬਿਆ ਹੋਇਆ, ਮੈਂ ਲੰਬਾ ਉੱਚਾ ਸਿੱਧਾ, ਤੁਸੀਂ ਕੋਈ ਚਿਰ ਬਾਂਸ ਵਾਂਗ ਹਉਮੈ ਵਿੱਚ ਨਾ ਡੁੱਬ ਜਾਇਓ। ਕਿਉਂ ਕਿ ਚੰਦਨ ਕੇ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਬਾਂਸ ਭਾਵੇਂ ਚੰਦਨ ਦੇ ਨੇੜੇ ਹੀ ਉੱਗਾ ਹੋਇਆ ਹੈ, ਉਸ ਵਿੱਚ ਚੰਦਨ ਵਾਲੀ ਸੁਗੰਧੀ ਨਹੀਂ ਆਉਂਦੀ। ਉਹ ਗੁਣ ਲੈ ਕੇ ਤਿਆਰ ਨਹੀਂ। ਹਉਮੈ ਬੰਦਾ ਗੁਰੂ ਸਾਹਿਬ ਕੋਲ ਆਉਣ ਨੂੰ ਤਿਆਰ ਨਹੀਂ, ਕੋਈ ਦੈਵੀ ਗੁਣ ਲੈਣ ਨੂੰ ਤਿਆਰ ਨਹੀਂ ਹੈਗਾ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਦੁਨੀਆ 'ਚ ਮਾਨ ਲੈਣ ਲਈ ਤੋ ਗਾਫਲ ਮਨੁੱਖ ਨੇ ਦੁਨੀਆ ਦੇ ਧਨ ਪਦਾਰਥ ਦੀ ਖਾਤਰ ਧਰਮ ਗਵਾ ਲਿਆ, ਨਾਮ ਨਹੀਂ ਜਪਦਾ, ਦੁਨੀਆ ਵਿੱਚ ਹੀ ਮਸਤ ਹੋ ਗਿਆ। ਅਖੀਰ ਵੇਲੇ, ਅੰਤ ਵੇਲੇ ਦੁਨੀਆ ਵੀ ਮਨੁੱਖ ਦੇ ਨਾਲ ਨਾ ਤੁਰੀ। ਕੋਈ ਬੰਦਾ ਨਾਲ ਜਾਂਦਾ? ਕੋਈ ਨਹੀਂ ਜਾਂਦਾ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਦੇਖਿਆ, ਤੋ ਲਾਪਰਵਾਹ ਬੰਦੇ ਨੇ ਆਪਣੇ ਪੈਰ ਉੱਤੇ ਆਪਣੇ ਹੀ ਹੱਥ ਨਾਲ ਕੁਹਾੜਾ ਮਾਰ ਲਿਆ, ਵੱਢ ਦਿੱਤਾ, ਆਪਣਾ ਨੁਕਸਾਨ ਆਪ ਹੀ ਕਰ ਲਿਆ। ਰੱਬ ਵੱਲੋਂ ਟੁੱਟ ਗਿਆ, ਖਤਮ ਹੈ, ਮ੍ਰਿਤਕ ਸਰੀਰ ਹੈ। ਹਾਂ, ਪ੍ਰੇਤ ਪਿੰਜਰ ਮੈਂ ਦੂਖ ਘਨੇਰੇ। ਇਹ ਹੈ ਕੀ ਹੈ? ਰਕਤ ਬੂੰਦ ਕਾ ਗਾਰਾ, ਮੈਂ ਕਿਹਾ ਨਾ, ਸਟਿੰਕਿੰਗ ਗਟਰ ਹੈ। ਉਹ ਗਟਰ ਨਾਲ ਹੀ ਜੁੜ ਗਿਆ ਅੰਦਰੋਂ। ਰੱਬ ਕੁਹਾੜਾ ਮਾਰ ਕੇ ਮੀਨ ਰੱਬ ਮਾਰਤਾ ਅੰਦਰੋਂ, ਕੁਹਾੜਾ ਪੈਰ ਤੇ ਥੋੜਾ ਮਾਰਿਆ। ਇਹ ਤਾਂ ਐਗਜ਼ਾਮਪਲ ਹੈ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਆਪਣੇ ਹੱਥ ਨਾਲ ਹੀ ਅੰਦਰਲੇ ਗੁਰੂ ਨਾਨਕ ਨੂੰ ਵੱਢ ਦਿੱਤਾ ਉਹਨੇ, ਖਤਮ ਕਰਤਾ। ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ, ਠਾਉ ਠਾਏ, ਥਾਂ ਥਾਂ ਤੇ। ਕਬੀਰ ਜਿੱਥੇ ਜਿੱਥੇ ਮੈਂ ਗਿਆ ਤੇ ਦੁਨੀਆ ਵਾਲੇ ਰੰਗ ਤਮਾਸ਼ੇ ਹੀ ਵੇਖੇ, ਸਾਰੇ ਰੰਗ ਤਮਾਸ਼ੇ ਹੀ ਕਰਦੇ, ਕਿਸੇ ਨੂੰ ਰੱਬ ਦਾ ਥੋੜਾ ਪਤਾ ਹੈ। ਏਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਏ। ਉਜਰ ਹੁੰਦਾ ਉਜਾੜ, ਪਰ ਮੇਰੇ ਭਾ ਦਾ ਤਾਂ ਉਹ ਥਾਂ ਹੀ ਉਜਾੜ ਹੈ ਜਿੱਥੇ ਵਾਹਿਗੁਰੂ ਨਾਮ ਨਾਲ ਪਿਆਰ ਕਰਨ ਵਾਲਾ ਕੋਈ ਸੰਤ ਮਹਾਤਮਾ ਗੁਰਮੁਖ ਕੋਈ ਨਹੀਂ, ਕਿਉਂਕਿ ਉੱਥੇ ਦੁਨੀਆ ਹੀ ਦੁਨੀਆ ਵੇਖੀ ਹੈ, ਦੀਨ ਦਾ ਨਾਮ, ਧਰਮ ਦਾ ਨਾਮ ਨਿਸ਼ਾਨ ਨਹੀਂ ਹੈਗਾ। ਕਬੀਰ ਸੰਤਨ ਕੀ ਝੁੰਗੀਆ ਭਲੀ, ਭਟ ਕੁਸੱਤੀ ਗਾਉ। ਭੱਠ ਭੱਠੀ, ਭੱਠ ਮੈਨੇ ਭੱਠੀ, ਕੁਸੱਤੀ ਬੇਈਮਾਨ ਖੋਟਾ। ਹੇ ਕਬੀਰ, ਸੰਤਾਂ ਦੀ ਭੈੜੀ ਜਿਹੀ ਨਿੱਕੀ ਜਿਹੀ ਕੁੱਲੀ ਵੀ ਮੈਨੂੰ ਸੋਹਣੀ ਲੱਗਦੀ ਹੈ। ਉੱਥੇ ਨਾਮ ਜਪਦੇ ਆ, ਉੱਥੇ ਦੀਨ ਦਾ ਵਪਾਰ ਹੁੰਦਾ, ਉੱਥੇ ਵਾਹਿਗੁਰੂ ਵਾਹਿਗੁਰੂ ਜਪਿਆ ਜਾਂਦਾ, ਪਰ ਖੋਟੇ ਮਨੁੱਖ ਦਾ ਪਿੰਡ ਸੜਦੀ ਭੱਠੀ ਵਰਗਾ ਜਾਨੋ। ਉੱਥੇ ਹਰ ਵੇਲੇ ਦੁਨੀਆ ਦੀ ਤ੍ਰਿਸ਼ਨਾ ਦੀ ਅੱਗ ਬਲ ਰਹੀ ਹੈ। ਆਗ ਲੱਗੂੰ ਤੈ ਧੌਲ ਹਰ, ਜੈ ਨਾਹੀ ਹਰ ਕੋ ਨਾਉ। ਤੋ ਭਾਈ, ਜਿਸ ਮਹਿਲ ਮਾੜੀਆਂ ਵਿੱਚ ਵਾਹਿਗੁਰੂ ਦਾ ਨਾਮ ਨਹੀਂ ਸਿਮਰੀਦਾ, ਉਸ ਨੂੰ ਪਈ ਅੱਗ ਲੱਗੇ। ਮੈਨੂੰ ਅਜਿਹੇ ਮਹਿਲ ਮਾੜੀਆਂ ਦੀ ਲੋੜ ਨਹੀਂ। ਕਬੀਰ ਸੰਤ ਮੁਵੇ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਸੋ ਕਬੀਰ, ਕਿਸੇ ਸੰਤ ਦੇ ਮਰਨ ਤੇ ਅਫਸੋਸ ਕਰਨ ਦੀ ਲੋੜ ਨਹੀਂ। ਕਿਉਂ? ਜਿਹੜਾ ਉਹਦੇ ਅੰਦਰ ਆਤਮਾ, ਜੀਵਾਤਮਾ ਗੁਰੂ ਨਾਨਕ ਹੈ ਨਾ, ਕਿਉਂ ਕਿ ਉਹ ਸੰਤ ਤਾਂ ਆਪਣੇ ਘਰ ਸੱਚਖੰਡ ਚਲਾ ਜਾਂਦਾ ਹੈ। ਹਰ ਅੰਮ੍ਰਿਤਧਾਰੀ ਸੱਚਖੰਡ ਜਾਂਦਾ ਹੈ। ਹਰ ਅੰਮ੍ਰਿਤਧਾਰੀ। ਅੰਮ੍ਰਿਤ ਛਕਦੇ ਹੋ, ਗੁਰੂ ਸਾਹਿਬ ਕੀ ਕਹਿੰਦੇ? ਅੱਜ ਮਾਤਾ, ਮਾਤਾ ਸਾਹਿਬ ਕੌਰ, ਪਿਤਾ, ਪਿਤਾ ਗੁਰੂ ਗੋਬਿੰਦ ਸਿੰਘ, ਸਾਹਿਬਜ਼ਾਦੇ ਤੇਰੇ ਸੱਕੇ ਭਰਾ। ਅੱਜ ਤੂੰ ਮੇਰੇ ਪਰਿਵਾਰ ਵਿੱਚ ਅੱਜ ਜੰਮਿਆ, ਪਹਿਲਾਂ ਨਹੀਂ ਸੀ ਜੰਮਿਆ। ਤੋ ਸਤਿਗੁਰੂ ਕੈ ਜਨਮੇ, ਅੱਜ ਪੁੱਤਰ ਮੇਰੇ ਪਰਿਵਾਰ ਵਿੱਚ ਜੰਮ ਪਿਆ, ਗਵਨ ਮਿਟਾਇਆ, ਜਾ ਤੇਰੀ 84 ਕੱਟਤੀ। ਤੋ ਸਤਿਗੁਰੂ ਸਰਨੀ ਆਇਆ ਬਹੁੜ ਨਹੀਂ ਬਿਨਾਸ। ਮੈਂ ਤੇਰੇ ਨਾਲ ਸ਼ਰਤ ਦਿੰਨਾ, ਤੈਨੂੰ ਮਰਨ ਨਹੀਂ ਦਿਆਂਗਾ, ਨਰਕਾਂ ਵਿੱਚ ਨਹੀਂ ਜਾਣ ਦਿਆਂਗਾ। ਫਿਰ ਮੈਂ ਕਿੱਥੇ ਜਾਊਂਗਾ? ਸੱਚਖੰਡ। ਫਿਰ ਮੈਂ ਸੱਚਖੰਡ ਜਾਊਂਗਾ। ਤੋ ਕਿਸੇ ਸੰਤ ਦੇ ਮਰਨ ਤੇ ਅਫਸੋਸ ਕਰਨ ਦੀ ਲੋੜ ਨਹੀਂ, ਕਿਉਂਕਿ ਉਹ ਸੰਤ ਤਾਂ ਆਪਣੇ ਘਰ ਸੱਚਖੰਡ ਜਾਂਦਾ, ਉਹਦਾ ਘਰ ਹੀ ਸੱਚਖੰਡ ਹੈ। ਗੁਰੂ ਨਾਨਕ ਹੈ ਉਹ, ਜਿੱਥੋਂ ਉਸ ਨੂੰ ਕੋਈ ਕੱਢੇਗਾ ਹੀ ਨਹੀਂ। ਭਾਵ ਉਹ ਸੰਤ ਦੀਨ ਦਾ ਵਪਾਰ।